Waheguru ji ਕਾ ਖਾਲਸਾ, ਸ੍ਰੀ waheguru ji ਕੀ ਫਤਿਹ। ਧੰਨ ਧੰਨ ਸ੍ਰੀ guru nanak dev ji ਦਾ ਪ੍ਰਕਾਸ਼ ਦਿਹਾੜਾ ਸਿੰਘ ਸਭਾ ਸੈਕਟਰ ਦੋ ਨਵਾਂ ਨੰਗਲ ਵਿਖੇ ਬੜੇ ਹੀ ਸ਼ਰਧਾ, ਚਾਅ ਅਤੇ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ। ਪ੍ਰਬੰਧਕ ਕਮੇਟੀ ਵੱਲੋਂ ਸੰਗਤ ਦੀ ਆਮਦ ਨੂੰ ਦੇਖਦਿਆਂ ਹੋਇਆਂ ਵੱਡੇ ਪੱਧਰ ਤੇ ਲੰਗਰ ਦਾ ਪ੍ਰਬੰਧ ਕੀਤਾ ਗਿਆ ਹੈ। ਉੱਥੇ ਹੀ ਸੰਗਤ ਵੱਲੋਂ ਮੋਦੀ ਖਾਨਾ ਖੋਲ੍ਹਿਆ ਗਿਆ ਹੈ ਤੇਰਾਂ ਤੇਰਾਂ ਦੇ ਨਾਂ ਤੇ, ਜੋ ਗੁਰੂ ਨਾਨਕ ਪਾਤਸ਼ਾਹ ਜੀ ਨੇ ਚਲਾਇਆ ਸੀ। ਅੱਜ ਵੀ ਉਹ ਮੋਦੀ ਖਾਨਾ ਚੱਲ ਰਿਹਾ ਹੈ, ਜਿਸ ਵਿੱਚ ਗਰੀਬ ਤੇ ਜ਼ਰੂਰਤਮੰਦ ਲੋਕਾਂ ਨੂੰ ਮੁਫਤ ਦੇ ਵਿੱਚ ਤੇਰਾਂ ਰੁਪਏ ਦੇ ਵਿੱਚ ਕੱਪੜੇ ਵੰਡੇ ਜਾਂਦੇ ਨੇ। ਸੋ ਵੱਖ-ਵੱਖ ਤਰ੍ਹਾਂ ਦੇ ਲੰਗਰ, ਨਾਨਾ ਪ੍ਰਕਾਰ ਦੇ ਲੰਗਰਾਂ ਦੀ ਵਿਵਸਥਾ ਵੀ ਕੀਤੀ ਜਾਂਦੀ ਹੈ।
ਬਾਬਾ ਆਖੈ ਹਾਜੀਆਂ ਬਾਬਾ। ਕਾਜੀ ਮੁਲਾ ਇਕੱਠੇ ਹੋਈ। ਹਾਜੀਆਂ ਬਾਬਾ ਆਖੈ ਹਾਜੀਆਂ। ਸ਼ੁਭ ਅਮਲਾ ਬਾਜੋ ਦੋਨੋਂ ਲੋਈ, ਸ਼ੁਭ ਦੋਨੋਂ ਲੋਈ, ਬਾਬਾ ਆਖੈ ਹਾਜੀਆਂ। ਪੁੱਛਨ ਪੋਲ ਕਿਤਾਬ ਨੋਈ। ਪੁੱਛਨ ਪੋਲ ਕਿਤਾਬ ਨੋ, ਹਿੰਦੂ ਵਡਾ ਕੇ ਮੁਸਲਮਾਨੋ। ਬਾਬਾ ਆਖੇ ਹਾਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦ ਗੁਰੂ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਚਾਨਣ ਹੋਏ। ਜਿਸ ਵੇਲੇ ਗੁਰੂ ਨਾਨਕ ਦੇਵ ਜੀ ਦਾ ਜਨਮ ਹੋਇਆ, ਉਸ ਵੇਲੇ ਭਾਰਤ ਦੇ ਉੱਪਰ ਅੰਧਕਾਰ ਛਾਇਆ ਹੋਇਆ ਸੀ। ਬਾਬਰ ਇੱਕ ਬਹੁਤ ਹੀ ਜਾਬਰ ਮੁਗਲ ਬਾਦਸ਼ਾਹ, ਜਿਸ ਨੇ ਹਿੰਦੁਸਤਾਨ ਦੇ ਵਿੱਚ ਬਹੁਤ ਅਤਿਆਚਾਰ ਕੀਤੇ ਔਰ ਇਸ ਭਾਰਤੀ ਸੰਸਕ੍ਰਿਤੀ ਨੂੰ ਸਮਾਪਤ ਕਰਨ ਦੀ ਕੋਸ਼ਿਸ਼ ਕੀਤੀ, ਔਰ ਗੁਰੂ ਨਾਨਕ ਦੇਵ ਜੀ ਨੇ ਇਸ ਜਾਬਰ ਦੇ ਵਿਰੁੱਧ ਆਪਣੀ ਜਿਹੜੀ ਅਧਿਆਤਮਿਕ ਯਾਤਰਾ ਸ਼ੁਰੂ ਕੀਤੀ ਔਰ ਉਹਨਾਂ ਨੇ ਪੂਰੇ ਹਿੰਦੁਸਤਾਨ ਦੇ ਵਿੱਚ ਔਰ ਦੁਨੀਆ ਦੇ ਵਿੱਚ ਜਾ ਕੇ ਕਿ ਜੋ ਗੁਰੂ ਨਾਨਕ ਦੇਵ ਜੀ ਸਾਨੂੰ ਰਾਹ ਦੱਸ ਗਏ ਸੀ ਔਰ ਗ੍ਰੰਥ ਸਾਹਿਬ ਦੇ ਵਿੱਚ ਜੋ ਵਰਣਨ ਕੀਤਾ ਗਿਆ ਹੈ, ਉਹਦਾ ਜਿਹੜਾ ਸੰਦੇਸ਼ ਹੈ ਅੱਜ ਪੂਰਾ ਵਿਸ਼ਵ ਸਾਡੇ ਵੱਲ ਦੇਖ ਰਿਹਾ ਹੈ। ਅੱਜ ਅਗਰ ਵਿਸ਼ਵ ਯੁੱਧ ਦੀ ਕਗਾਰ ਦੇ ਉੱਪਰ ਖੜਾ ਹੈ, ਉਹਨੂੰ ਸ਼ਾਂਤੀ ਦਾ ਸੰਦੇਸ਼ ਗੁਰੂ ਨਾਨਕ ਦੇਵ ਜੀ ਦੀ ਬਾਣੀ ਹੀ ਦੇ ਸਕਦੀ ਹੈ। ਇਸ ਕਰਕੇ ਅੱਜ ਦੇ ਦਿਹਾੜੇ ਦੇ ਉੱਪਰ ਇਹ ਗੁਰੂ ਨਾਨਕ ਜੀ ਦਾ ਸੰਦੇਸ਼ ਜਿਹੜਾ ਹੈ ਸਾਡੇ ਵਾਸਤੇ ਬਹੁਤ ਪਵਿੱਤਰ ਹੈ ਔਰ ਸ਼ਾਂਤੀ ਦੇਣ ਵਾਲਾ ਹੈ। ਔਰ ਅੱਜ ਨੰਗਲ ਦੇ ਵਿੱਚ, ਨਿਆ ਨੰਗਲ ਦੇ ਵਿੱਚ ਪਹਿਲਾਂ ਦੀ ਤਰ੍ਹਾਂ ਗੁਰਦੁਆਰਾ ਸਿੰਘ ਸਭਾ ਸੈਕਟਰ ਦੋ ਦੇ ਵਿੱਚ ਬਹੁਤ ਹੀ ਧੂਮ-ਧਾਮ ਦੇ ਨਾਲ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਉਤਸਵ ਮਨਾਇਆ ਜਾ ਰਿਹਾ ਹੈ ਔਰ ਪੂਰਾ ਨੰਗਲ ਇਸ ਵਿੱਚ ਹਰਸ਼ ਔਰ ਉল্ਲਾਸ ਦੇ ਵਿੱਚ ਭਰੀਬੋਰ ਹੈ ਔਰ ਨਤਮਸਤਕ ਹੋ ਰਿਹਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਪਾਵਨ ਪ੍ਰਕਾਸ਼ ਪੁਰਬ ਦੇ ਮੌਕੇ ਤੇ ਸਮੂਹ ਜਗਤ ਸਾਢੇ ਪੰਜ ਸੌ ਸਾਲਾ ਪ੍ਰਕਾਸ਼ ਪੁਰਬ ਮਨਾ ਰਿਹਾ ਹੈ। ਇਸੇ ਉਪਲਕਸ਼ ਵਿੱਚ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵੱਲੋਂ ਥਾਂ ਪਰ ਥਾਂ ਵੱਖ-ਵੱਖ ਕਾਰਜਕ੍ਰਮ ਕੀਤੇ ਜਾ ਰਹੇ ਹਨ। ਇਸੇ ਲੜੀ ਵਿੱਚ ਅੱਜ ਸੈਕਟਰ ਦੋ ਗੁਰਦੁਆਰਾ ਸਾਹਿਬ ਨਿਆ ਨੰਗਲ ਵਿਖੇ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵੱਲੋਂ ਧਾਰਮਿਕ ਪੁਸਤਕ ਪ੍ਰਦਰਸ਼ਨੀ ਲਗਾਈ ਗਈ। ਇਸ ਵਿੱਚ ਜਿੱਥੇ ਗੁਰਮਤਿ ਸਾਹਿਤ ਸੰਗਤਾਂ ਦੀ ਸੇਵਾ ਵਿੱਚ ਹਾਜ਼ਰ ਕੀਤਾ ਗਿਆ। ਇੱਥੇ ਨਾਲ ਹੀ ਅੰਗਰੇਜ਼ੀ ਅਤੇ ਪੰਜਾਬੀ ਵਿੱਚ ਵੀ ਅਤੇ ਉਰਦੂ ਵਿੱਚ ਵੀ ਗੁਰਮਤਿ ਸਾਹਿਤ ਸੰਗਤਾਂ ਦੀ ਸੇਵਾ ਵਿੱਚ ਹਾਜ਼ਰ ਕੀਤਾ ਗਿਆ। ਸੰਗਤਾਂ ਬੜਾ ਵੱਧ ਚੜ੍ਹ ਕੇ ਇਸ ਨੂੰ ਹੁੰਗਾਰਾ ਭਰ ਰਹੀਆਂ ਹਨ। ਇਹਦੇ ਵਿੱਚ ਖਾਸ ਦੱਸਣਯੋਗ ਗੱਲ ਹੈ ਕਿ ਜਿਹੜੇ ਆਮ ਕਰਕੇ ਪੜ੍ਹਨ ਦੀ ਰੁਚੀ ਘਟਦੀ ਜਾ ਰਹੀ ਹੈ, ਸੋਸ਼ਲ ਮੀਡੀਆ ਤੇ ਹੋਰ ਪਾਸੇ ਵਿਦਿਆਰਥੀ ਵਰਗ ਦਾ ਧਿਆਨ ਜਾਣ ਕਰਕੇ ਉਹਨਾਂ ਨੂੰ ਵਿਸ਼ੇਸ਼ ਛੋਟ ਦਿੱਤੀ ਗਈ। ਕੁਝ ਲਿਟਰੇਚਰ ਦੇ ਉੱਪਰ ਪੰਜਾਹ ਪਰਸੈਂਟ ਤੇ ਕੁਝ ਫ੍ਰੀ ਲਿਟਰੇਚਰ ਵੀ ਸੰਗਤਾਂ ਨੂੰ ਵੰਡਿਆ ਗਿਆ। ਸੰਗਤਾਂ ਵੱਲੋਂ ਬੜਾ ਭਰਵਾਂ ਹੁੰਗਾਰਾ ਮਿਲਿਆ। ਸੋ ਸਾਰੇ ਵਿਦਿਆਰਥੀਆਂ ਨੂੰ, ਸੰਗਤਾਂ ਨੂੰ ਬੇਨਤੀ ਹੈ ਕਿ ਇਸ ਤਰ੍ਹਾਂ ਦੇ ਜੋ ਵੀ ਕਾਰਜਕ੍ਰਮ ਹੁੰਦੇ ਨੇ, ਉਹਨਾਂ 'ਚ ਵੱਧ ਚੜ੍ਹ ਕੇ ਹਿੱਸਾ ਲਵੋ। ਸੋ ਇਹ ਗਿਆਨ ਦਾ ਜਿਹੜਾ ਸਾਗਰ ਹੈ, ਸਾਡੀ ਪੁਸਤਕਾਂ, ਸਾਡਾ ਗਿਆਨ ਦਾ ਸੋਮਾ ਸ਼ਬਦ ਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਇਹਨਾਂ ਦੀ ਜਾਣਕਾਰੀ ਨਾਲ ਭਰਪੂਰ ਜੋ ਵੀ ਲਿਟਰੇਚਰ ਹੈ, ਸਾਨੂੰ ਵੱਧ ਤੋਂ ਵੱਧ ਜਿੱਥੇ ਆਪ ਪੜ੍ਹਨਾ ਚਾਹੀਦਾ ਹੈ, ਉੱਥੇ ਹੋਰਨਾਂ 'ਚ ਤਕਸੀਮ ਕਰੀਏ। ਸੋ ਇਹ
ਵੀਰ ਜੀ, ਵੀਰ ਜੀ, ਇਹ ਨਿਸ਼ਕਾਮ ਸੇਵਾ ਹੈ ਕਿ ਇਹਦੀ ਕੋਈ ਭੇਟਾ ਰੱਖੀ ਗਈ ਹੈ?
ਇਹਦੇ ਵਿੱਚ ਵੀਰ ਜੀ ਇਸ ਤਰ੍ਹਾਂ ਹੈ ਕਿ ਕੁਝ ਜੋ ਲਿਟਰੇਚਰ ਹੈ ਲਾਗਤ ਮਾਤਰ, ਕੁਝ ਜੋ ਹੈ ਪੰਜਾਹ ਪਰਸੈਂਟ ਤੇ ਕੁਝ ਫ੍ਰੀ ਹੈ ਨਾ, ਇਸ ਤਰ੍ਹਾਂ ਸਾਰਾ ਮੁਫਤ ਵੀ ਤਕਸੀਮ ਕੀਤਾ ਜਾ ਰਿਹਾ ਹੈ। ਸੋ ਉੱਥਾਂ
ਔਰ ਇਹ ਇਹ ਪੰਜਾਬੀ ਭਾਸ਼ਾ 'ਚ ਹੈ ਕਿ ਵੱਖ-ਵੱਖ ਭਾਸ਼ਾ 'ਚ?
ਪੰਜਾਬੀ ਵਿੱਚ ਵੀ ਹੈ ਜੀ, ਹਿੰਦੀ 'ਚ ਵੀ, ਅੰਗਰੇਜ਼ੀ 'ਚ ਵੀ, ਨਾਲ ਉਰਦੂ ਦੇ ਵਿੱਚ ਵੀ। ਇੱਥੇ ਅਸੀਂ ਕੋਸ਼ਿਸ਼ ਕੀਤੀ ਹੈ ਕਿ ਨਾਲ ਲਿਟਰੇਚਰ ਲੈ ਕੇ ਹਾਜ਼ਰ ਹੋਏ ਹਾਂ।
ਵੀਰ ਜੀ, ਕਾਫੀ ਚਿਰ ਹੋ ਗਿਆ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਨੂੰ ਚੱਲਦਿਆਂ ਤੇ ਗੁਰੂ ਇਤਿਹਾਸ ਦਾ ਪ੍ਰਚਾਰ ਕਰਦਿਆਂ ਹੋਇਆ ਗੁਰਮਤਿ ਦੀ ਜਿਹੜੀ ਅਹ, ਹੁੰਦੀ ਜਾ ਰਹੀ ਹੈ, ਤੇ ਕੀ ਇਹਦੇ ਵਿੱਚ ਨੌਜਵਾਨ ਪੀੜ੍ਹੀ ਅਹ, ਤੁਹਾਨੂੰ ਵੱਧ ਚੜ੍ਹ ਕੇ ਹਿੱਸਾ ਲੈ ਰਹੀ ਹੈ?
ਜੀ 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 ਜੀ
ਇਹਦੇ ਵਿੱਚ ਕਿੰਨਾ ਕੁ ਨੌਜਵਾਨ ਪੀੜ੍ਹੀ ਦਾ ਹੁੰਗਾਰਾ ਮਿਲ ਰਿਹਾ ਹੈ?
ਹਾਂਜੀ, ਬਹੁਤ ਵਧੀਆ ਹੁੰਗਾਰਾ ਜੀ। ਸਾਡੇ ਵੱਲੋਂ ਕਮੀ ਹੋ ਜਾਂਦੀ ਹੈ ਕਿ ਅਸੀਂ ਉਹਨਾਂ ਤੱਕ ਪਹੁੰਚ ਨਹੀਂ ਕਰ ਪਾਉਂਦੇ। ਸੋ ਜਦੋਂ ਉਹਨਾਂ ਤੱਕ ਅਸੀਂ ਪਹੁੰਚਦੇ ਨਹੀਂ ਤਾਂ ਉਹ ਉਹਨਾਂ ਦਾ ਧਿਆਨ ਕਿਸੇ ਹੋਰ ਪਾਸੇ ਜਾਂਦਾ। ਜੇ ਉਹਨਾਂ ਨੂੰ ਅਸੀਂ ਜਿਹੜੇ ਪੋਜ਼ਿਟਿਵ ਕੰਮ ਨੇ ਉਹਨਾਂ 'ਚ ਲਗਾ ਕੇ ਰੱਖੀਏ, ਉਹਨਾਂ ਨੂੰ ਸੇਵਾ ਕਾਰਜ ਦਈਏ, ਉਹਨਾਂ ਦਾ ਧਿਆਨ ਇਸ ਪਾਸੇ ਲਗਾਈਏ, ਤਾਂ ਉਹ ਬੜੇ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ। ਕੋਈ ਵੀ।
ਖਾਲਸਾ waheguru ji ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, waheguru ji ਕੀ ਫਤਿਹ। ਅੱਜ ਕੱਤਕ ਦੀ ਪੁੰਨਿਆ ਗਿਆਰਾਂ ਨਵੰਬਰ ਵੀਹ ਸੌ ਚੌਵੀ, ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਵਣ ਜੀ। ਅੱਜ ਗੁਰਦੁਆਰਾ ਸਿੰਘ ਸਭਾ ਸੈਕਟਰ ਦੋ ਨਵਾਂ ਨੰਗਲ ਵਿਖੇ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਪੁਰਬ ਮਨਾਉਂਦਿਆਂ ਪਿਛਲੇ ਪੰਦਰਾਂ ਦਿਨਾਂ ਤੋਂ ਪ੍ਰਭਾਤ ਫੇਰੀਆਂ ਕੱਢੀਆਂ ਗਈਆਂ ਤੇ ਅੱਜ ਗੁਰਦੁਆਰਾ ਸਾਹਿਬ ਦੇ ਦੀਵਾਨ ਹਾਲ ਦੇ ਵਿੱਚ ਪ੍ਰੋਗਰਾਮ ਚੱਲ ਰਹੇ ਨੇ। ਕੀਰਤਨ ਮੁਕਾਬਲੇ ਹੋਏ ਕੱਲ, ਉਸ ਤੋਂ ਬਾਅਦ ਅੱਜ ਰਾਗੀ ਸਿੰਘ ਕਥਾਵਾਚਕ ਤੇ ਕੀਰਤਨ ਕਰ ਰਹੇ ਨੇ। ਗੁਰੂ ਨਾਨਕ ਸਾਹਿਬ ਨੇ ਸੰਸਾਰ ਤੇ ਆ ਕੇ ਇੱਕ ਜੋਤ, ਇੱਕ ਅਕਾਲ ਪੁਰਖ, ਇੱਕ ਪ੍ਰਮਾਤਮਾ ਪਰਮੇਸ਼ਰ ਦਾ ਪ੍ਰਚਾਰ ਕੀਤਾ। ਸਾਨੂੰ ਇੱਕ ਨਾਲ ਜੁੜਨ ਵਾਸਤੇ ਕਿਹਾ, ਵਹਿਮਾਂ ਭਰਮਾਂ ਤੋਂ ਦੂਰ ਰਹਿਣ ਵਾਸਤੇ ਕਿਹਾ, ਜਾਤੀਵਾਦ ਦੇ ਜਿਹੜਾ ਭਰਮ ਉਹਦਾ ਖੰਡਨ ਕੀਤਾ, ਜਾਤੀਵਾਦ ਤੋਂ ਉੱਪਰ ਉੱਠ ਕੇ ਗੱਲ ਕਰਨ ਦੀ ਗੁਰੂ ਨਾਨਕ ਸਾਹਿਬ ਨੇ ਸਾਨੂੰ ਸਿੱਖਿਆ ਦਿੱਤੀ। ਅੱਜ ਸੰਸਾਰ ਭਰ ਦੇ ਵਿੱਚ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਪੁਰਬ ਮਨਾ ਰਹੀਆਂ ਸਮੂਹ ਸੰਗਤਾਂ ਨੂੰ ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਵਣ ਜੀ। ਵਾਹਿਗੁਰੂ ਜੀ ਕਾ ਖਾਲਸਾ, waheguru ji ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, waheguru ji ਕੀ ਫਤਿਹ। ਸਤਿਗੁਰੂ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਇਆ।
ਅੱਜ ਅਸੀਂ ਸਾਰੇ ਹੀ ਵਿਸ਼ਵ ਭਰ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਪ੍ਰਕਾਸ਼ ਦਿਹਾੜੇ ਮਨਾ ਰਹੇ ਹਾਂ। ਜਿਹੜਾ ਅੱਜ ਪ੍ਰਕਾਸ਼ ਦਿਹਾੜਾ ਅਸੀਂ ਗੁਰੂ ਨਾਨਕ ਪਾਤਸ਼ਾਹ ਨੂੰ ਯਾਦ ਕਰ ਰਹੇ ਹਾਂ, ਉਹਨਾਂ ਨੇ ਉਸ ਸਮੇਂ ਵਿੱਚ ਵੀ ਉਸ ਲੁਕਾਈ ਨੂੰ ਜੋ ਅਡੰਬਰਾਂ ਵਿੱਚ ਫਸੀ ਹੋਈ ਸੀ, ਪਖੰਡਾਂ ਵਿੱਚ ਫਸੀ ਹੋਈ ਸੀਗੀ, ਨੀਚ ਜਾਤ ਬੜੀ ਜਾਤ ਵਿੱਚ ਫਸੇ ਸੀਗੇ, ਗੁਰੂ ਨਾਨਕ ਪਾਤਸ਼ਾਹ ਨੇ ਉਹਨਾਂ ਅਡੰਬਰਾਂ ਨੂੰ, ਪਖੰਡਾਂ ਨੂੰ ਛਡਾਉਂਦੇ ਹੋਏ, ਜਾਤ ਪਾਤ ਨੂੰ ਛਡਾਉਂਦੇ ਹੋਏ ਸਾਨੂੰ ਇੱਕ ਲੜੀ ਵਿੱਚ ਪਰੋਤਾ ਔਰ ਗੁਰੂ ਗ੍ਰੰਥ ਸਾਹਿਬ ਵਿੱਚ ਵੀ ਸਾਰਿਆਂ ਦੀ ਬਾਣੀ ਇਸੇ ਤਰ੍ਹਾਂ ਦਰਜ ਹੈ। ਆਓ ਗੁਰੂ ਨਾਨਕ ਪਾਤਸ਼ਾਹ ਦਾ ਉਪਦੇਸ਼ ਅੱਜ ਵੀ ਅਪਣਾਈਏ ਜਿਹੜਾ ਉਸ ਸਮੇਂ 'ਚ ਸੀ ਆ। ਇਸ ਵਿੱਚ ਵੀ ਆਪਾਂ ਪਖੰਡਾਂ ਤੋਂ, ਅਡੰਬਰਾਂ ਤੋਂ, ਜਾਤ ਪਾਤ ਤੋਂ ਉੱਚੇ ਉੱਠ ਕੇ ਉੱਚੇ ਉੱਠ ਕੇ ਉਸ ਪ੍ਰਮਾਤਮਾ ਦੇ ਲੜ ਲੱਗੀਏ ਜਿਹੜਾ ਪ੍ਰਮਾਤਮਾ ਨੇ ਸਾਨੂੰ ਜੀਵਨ ਬਖਸ਼ ਕੀਤਾ ਹੈ। ਸੋ ਮੈਂ ਇੱਕ ਵਾਰ ਫੇਰ ਸਰਬੱਤ ਸੰਗਤ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ ਗੁਰੂ ਨਾਨਕ ਪਾਤਸ਼ਾਹ ਦੇ ਪ੍ਰਕਾਸ਼ ਦਿਹਾੜੇ ਦੀ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
जी, आज आपने यहाँ गुरु नानक मोदी खाना खोला है, बताएं इसके बारे में।
ये जो लोगों के घर कपड़े होते हैं जो एक बारी डाल के दोबारा नहीं डालते, वो यहाँ दे जाते हैं। फिर हम ये जो गरीब लोग आते हैं इनको तेरह तेरह रुपये में हम कपड़े सारे दे देते हैं।
तो कैसे कितना लोगों को लोगों का सहयोग आपको मिलता है?
काफ़ी लोग दे के जाते हैं, सारे लोग मदद मदद भी करते हैं पैसों की, कि जैसे कि हम किसी गरीब लड़की की शादी हो उसमें करते हैं मदद, किसी बच्चे की स्कूल की फीस देनी हो तब करते हैं, किसी को दवाई ले देते हैं, ऐसे मोदी खाने की तरफ से मदद करते
जी। हम्म। हम्म। तो कितने वर्ष हो गए आपको ये मोदी खाना खोले हुए?
हैं। पाँच वर्ष हो गए।
तो अब तक का क्या एक्सपीरियंस रहा आपका?
बढ़िया रहा है, लोगों के साथ मिलके बढ़िया लगा।
जी। तो नाम है मैडम जी?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
waheguru ji ਕੀ ਫਤਿਹ ਜੀ।
ਮੇਰਾ ਨਾਮ ਸੋਨੀਆ ਸੈਣੀ ਆ।
ਹਾਂਜੀ।
ਮੈਨੂੰ ਪੰਜ ਸਾਲ ਹੋ ਗਏ ਇੱਥੇ ਮੋਦੀ ਖਾਨੇ ਨਾਲ ਜੁੜੇ, ਗੁਰੂ ਨਾਨਕ ਮੋਦੀ ਖਾਨੇ ਨਾਲ ਜੁੜੇ ਨੂੰ, ਤੇ ਬਹੁਤ ਵਧੀਆ ਕਨਸੈਪਟ ਆ।
ਹੂੰ। ਹੂੰ।
ਸਾਡੇ ਘਰਾਂ 'ਚ ਜੋ ਲੋਕੀ ਕੱਪੜੇ ਨਹੀਂ ਆਪਣੇ ਵਰਤਦੇ, ਇੱਕ ਦੋ ਵਾਰੀ ਪਾ ਕੇ ਛੱਡ ਦਿੰਦੇ ਆ, ਉਹ ਸਾਰੇ ਲੋਕੀ ਇੱਥੇ ਕੱਪੜੇ ਦੇ ਜਾਂਦੇ ਆ ਤੇ ਸਾਡੇ ਤੋਂ ਬਹੁਤ ਸਾਰੇ ਲੈਣ ਵੀ ਆਉਂਦੇ ਕੱਪੜੇ।
ਹੂੰ। ਹੂੰ। ਜੀ। ਜੀ।
ਇੱਦਾਂ ਹੀ ਰੋਜ਼ ਅਸੀਂ ਸ਼ਾਮ ਨੂੰ ਸਾਢੇ ਚਾਰ ਤੋਂ ਛੇ ਵਜੇ ਤੱਕ ਇਹ ਮੋਦੀ ਖਾਨਾ ਖੋਲ੍ਹੀਦਾ ਆ।
ਜੀ।
ਕਾਫੀ ਲੋਕ ਦੇਣ ਆਉਂਦੇ ਆ, ਲੈਣ ਆਉਂਦੇ ਆ।
ਹੂੰ।
ਜਿੱਦਾਂ ਹਰ ਚੀਜ਼ ਅਸੀਂ ਕੱਪੜਾ, ਹਰ ਚੀਜ਼, ਕੋਈ ਵੀ ਕੱਪੜਾ, ਭਾਂਡੇ ਜਾਂ ਕੋਈ ਵੀ ਕਿਤਾਬਾਂ ਤੇਰਾਂ ਤੇਰਾਂ ਰੁਪਏ 'ਚ ਦੇਈਦਾ।
ਤੇ ਰੋਜ਼ ਹੀ ਇਹ ਇਹ ਤੁਹਾਡਾ ਜਿਹੜਾ ਬਣਾਇਆ ਆਫਿਸ ਹੈ ਖੁੱਲਦਾ?
ਹਾਂਜੀ, ਰੋਜ਼ ਖੁੱਲ੍ਹਦਾ ਸਾਢੇ ਚਾਰ ਤੋਂ ਸਾਢੇ ਰੋਜ਼ ਖੁੱਲ੍ਹਦਾ, ਸੰਡੇ ਕਲੋਜ਼ ਹੁੰਦਾ ਆ।
ਰੋ ਮੋਦੀ ਖਾਨਾ ਰੋਜ਼ ਖੁੱਲਦਾ?
ਫਿਰ ਅਸੀਂ ਹਫ਼ਤੇ ਬਾਅਦ ਅਸੀਂ ਸਾਰਾ ਸੰਡੇ ਆ ਕੇ ਸਾਰਾ ਸਫਾਈ ਕਰੀਦੀ ਆ, ਮੇਨਟੇਨ ਕਰੀਦਾ ਆ, ਸਾਰੇ ਵਲੰਟੀਅਰ ਸਾਰੀ ਸੇਵਾ ਹੀ ਕਰਦੇ ਇਹ।
ਕਿਆ ਅੱਛਾ ਜੀ। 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 ਜੀ।
ਤੇ ਜੋ ਗੁਰੂ ਨਾਨਕ ਦੇਵ ਜੀ ਨੇ ਤੇਰਾਂ ਤੇਰਾਂ ਦਾ ਕਨਸੈਪਟ ਸ਼ੁਰੂ ਕੀਤਾ ਸੀ, ਉਹਦੇ ਹਿਸਾਬ ਨਾਲ ਅਸੀਂ ਹਰ ਚੀਜ਼ ਤੇਰਾਂ ਰੁਪਏ 'ਚ ਦੇਈਦੀ ਆ, ਚਾਹੇ ਕੋਈ ਚੀਜ਼ ਵੱਡੀ ਆ ਚਾਹੇ ਛੋਟੀ ਆ, ਹਰ ਚੀਜ਼ ਤੇਰਾਂ 'ਚ ਦੇਈਦੀ ਆ।
ਹੂੰ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਇਆ। ਪਹਿਲੇ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਦੇਸ਼ ਵਿਦੇਸ਼ 'ਚ ਵਸੀਆਂ ਸਮੂਹ ਨਾਨਕ ਨਾਮ ਸੰਗਤ ਨੂੰ ਲੱਖ ਲੱਖ ਵਧਾਈਆਂ। ਅੱਜ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਮਨਾਉਂਦਿਆਂ ਹੋਇਆਂ ਸਿੰਘ ਸਭਾ ਸੈਕਟਰ ਦੋ ਗੁਰਦੁਆਰਾ ਸਾਹਿਬ ਵਿਖੇ ਵੱਡੇ ਪੱਧਰ ਤੇ ਕੀਰਤਨੀ ਜਥੇ ਗੁਰੂ ਨਾਨਕ ਨਾਮ ਲੇਵਾ ਸੰਗਤ ਨੂੰ ਨਾਮ ਰਸ ਨਾਲ ਜੋੜਨ ਲਈ ਬੁਲਾਏ ਗਏ, ਜਿੱਥੇ ਰਸ ਭਰਨੇ ਕੀਰਤਨ ਅਤੇ ਕਥਾ ਵਾਚਕਾਂ ਵੱਲੋਂ ਗੁਰ ਇਤਿਹਾਸ ਸੁਣਾ ਕੇ ਸੰਗਤ ਨੂੰ ਕੀਰਤਨ ਨਾਲ ਜੋੜਿਆ ਗਿਆ। ਉੱਥੇ ਹੀ ਲੰਗਰਾਂ ਦੀ ਵਿਵਸਥਾ ਵੀ ਕੀਤੀ ਗਈ। ਉਸ ਦੇ ਨਾਲ ਹੀ ਜੋੜਾ ਘਰ ਤੇ ਤੇਰਾ ਗੁਰੂ ਨਾਨਕ ਤੇਰਾ ਮੋਦੀ ਖਾਨਾ ਵੀ ਖੋਲ੍ਹਿਆ ਗਿਆ, ਜੋ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਵੱਲੋਂ ਚਲਾਇਆ ਗਿਆ ਸੀ। ਉਸੇ ਕੜੀ ਦੇ ਤਹਿਤ ਗੁਰੂ ਨਾਨਕ ਤੇਰਾ ਮੋਦੀ ਖਾਨਾ, ਜੋ ਕਿ ਗਰੀਬ ਲੋਕਾਂ ਨੂੰ ਤੇਰਾਂ ਰੁਪਏ ਦੇ ਵਿੱਚ ਕੱਪੜੇ ਦਿੰਦਾ ਹੈ। ਸੋ ਅੱਜ ਦੇ ਦਿਨ ਸਮੁੱਚਾ ਨਾਨਕ ਨਾਮ ਲੇਵਾ ਸੰਗਤ ਇਸ ਦਿਹਾੜੇ ਨੂੰ ਮਨਾ ਰਹੀਆਂ ਹਨ।